ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਗੁਰਮੇਲ ਸਿੰਘ ਤੇ ਤੁਸੀਂ ਦੇਖ ਰਹੇ ਹੋ Sokhal tv. ਤੇ ਅੱਜ ਮੈਂ ਪਹੁੰਚਿਆ ਹੈਗਾ ਪਿੰਡ ਚੱਕ ਪੱਖੀ, ਜੋ ਕਿ ਮੰਡੀ ਰੋੜਾਂ ਵਾਲੇ ਕੋਲ ਹੈਗਾ, ਅਰਨੀ ਵਾਲੇ ਤੋਂ ਵੀ ਨਜ਼ਦੀਕ ਪੈਂਦਾ ਹੈਗਾ। ਉੱਧਰੋਂ ਜਲਾਲਾਬਾਦ ਤੋਂ ਅਠਾਰਾਂ ਤੋਂ ਵੀਹ ਕਿਲੋਮੀਟਰ ਹੈਗਾ। ਔਰ ਤੇ ਅੱਜ ਆਪਾਂ ਦੇਖਦੇ ਹਾਂ ਗੁੜ ਬਣਾਉਣ ਦੀ ਪ੍ਰਕਿਰਿਆ ਤੇ ਤੁਹਾਨੂੰ ਦੱਸਾਂਗੇ ਵੀ ਅਸਲੀ ਗੁੜ ਦੀ ਪਹਿਚਾਣ ਕੀ ਹੁੰਦੀ ਹੈ। ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਆਪਾਂ ਚੱਲਦੇ ਹਾਂ, ਸਟਾਰਟਿੰਗ ਕਰਦੇ ਹਾਂ ਆਪਾਂ ਪਹਿਲਾਂ ਵੀ ਇਸ ਤਰ੍ਹਾਂ ਦੇਖੋ, ਸਭ ਤੋਂ ਪਹਿਲਾਂ ਜਿਹੜਾ ਗੰਨੇ ਨੂੰ ਟਰਾਲੇ 'ਚ ਲੋਡ ਕਰਕੇ ਉਸ ਤੋਂ ਬਾਅਦ ਇਸ ਪ੍ਰਕਿਰਿਆ ਦੇ ਇਸ ਪ੍ਰਕਿਰਿਆ ਨੂੰ ਲੈ ਕੇ ਪਹਿਲਾਂ ਤਾਂ ਇੱਥੇ ਗੰਨੇ ਨੂੰ ਪੀੜਿਆ ਜਾਂਦਾ ਹੈਗਾ। ਔਰ ਉਸ ਤੋਂ ਬਾਅਦ ਜਿਹੜਾ ਰਸ ਇੱਥੇ ਨਿਕਲਦਾ। ਹਾਂਜੀ, ਉਸ ਤੋਂ ਬਾਅਦ ਜੂਸ ਨਿਕਲ ਕੇ ਇਸ ਡਿੱਗੀ ਦੇ ਵਿੱਚ ਆ ਜਾਂਦਾ ਔਰ ਇੱਥੇ ਜੂਸ ਨੂੰ ਛਾਣਿਆ ਜਾਂਦਾ, ਠੀਕ ਹੈ। ਔਰ ਮੈਂ ਆਵਾਜ਼ ਕਰਤੀ ਬੰਦ ਕਿਉਂਕਿ ਖੜਕਾ ਬੜਾ ਹੋ ਰਿਹਾ ਸੀਗਾ ਅਤੇ ਤਾਂ ਕਰਕੇ ਖੜਕੇ ਨੂੰ ਬੰਦ ਕੀਤਾ ਹੈਗਾ। ਔਰ ਵੀਡੀਓ ਦੇ ਵਿੱਚ ਤੁਹਾਨੂੰ ਬੜੀ ਅਹਿਮ ਜਾਣਕਾਰੀ ਦਿੱਤੀ ਜਾਊਗੀ ਔਰ ਤੁਸੀਂ ਲਾਸਟ ਤੱਕ ਬਣੇ ਰਹਿਣਾ। ਔਰ ਉਸ ਤੋਂ ਬਾਅਦ ਫਸਟ ਕੜਾਹੇ ਦੇ ਵਿੱਚ ਆ ਜਾਂਦਾ, ਉੱਥੇ ਥੋੜ੍ਹਾ ਥੋੜ੍ਹਾ ਗਰਮ ਹੋ ਜਾਂਦਾ ਔਰ ਥੋੜ੍ਹੀ ਥੋੜ੍ਹੀ ਝੱਗ ਬਣਨੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਸੈਕਿੰਡ ਕੜਾਹੇ ਦੇ ਵਿੱਚ ਇੱਥੇ ਜਦੋਂ ਰਸ ਹੁੰਦਾ ਤਾਂ ਰਸ ਦੇ ਵਿੱਚ ਉਸ ਤੋਂ ਉਹਨੂੰ ਛਾਣਨ ਵਾਸਤੇ ਉਹਦੇ ਵਿੱਚ ਕੀ ਕੀਤਾ ਜਾਂਦਾ ਹੈ, ਭਿੰਡੀ ਦਾ ਪਾਇਆ ਜਾਂਦਾ ਹੈਗਾ ਰਸ। ਆਹ ਦੇਖੋ, ਭਿੰਡੀ ਦਾ ਰਸ ਪਾਇਆ ਜਾਂਦਾ। ਭਿੰਡੀ ਦਾ ਰਸ ਪਾ ਕੇ ਜਦੋਂ ਉਹਨੂੰ ਉਬਾਲਾ ਮਰਾਇਆ ਜਾਂਦਾ ਤਾਂ ਜਿੰਨੀ ਵੀ ਮੈਲ ਹੁੰਦੀ ਹੈ ਗੰਨੇ ਦੇ ਰਸ ਦੇ ਉੱਪਰ, ਉਹ ਬਿਲਕੁਲ ਸਾਫ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਉਸ ਤੋਂ ਬਾਅਦ ਸੈਕਿੰਡ ਕੜਾਹੀ ਦੇ ਵਿੱਚ ਹੁੰਦਾ ਅਤੇ ਉਸ ਤੋਂ ਬਾਅਦ ਥਰਡ ਕੜਾਹੀ ਦੇ ਵਿੱਚ ਚਲਾ ਜਾਂਦਾ। ਥਰਡ ਕੜਾਹਾ ਆ ਗਿਆ ਇਹ ਵਾਲਾ। ਇਹਦੇ ਵਿੱਚ ਗੁੜ ਨੂੰ ਉਬਾਲਿਆ ਜਾਂਦਾ, ਉਦੋਂ ਤੱਕ ਉਬਾਲਿਆ ਜਾਂਦਾ ਜਦੋਂ ਤੱਕ ਉਹਦੀ ਤ ਤਾਰ ਬਣਨੀ ਸ਼ੁਰੂ ਹੋ ਜਾਂਦੀ ਹੈ ਨਾ। ਉਹਨੂੰ ਚੈੱਕ ਕਰ ਲੈਂਦੇ ਆ ਜਿਹੜੇ ਗੁੜ ਬਣਾਉਣ ਵਾਲੇ ਹੁੰਦੇ ਆ। ਅਤੇ ਜਦੋਂ ਚੈੱਕ ਕਰਦੇ ਆ ਤਾਂ ਉਸ ਉਦੋਂ ਬਾਅਦ ਪਤਾ ਚੱਲ ਜਾਂਦਾ ਕਿ ਗੁੜ ਬਣ ਚੁੱਕਿਆ ਹੈਗਾ। ਉਸ ਤੋਂ ਬਾਅਦ ਇਹਨੂੰ ਠਾਰਿਆ ਜਾਂਦਾ ਔਰ ਗੁੜ ਤਿਆਰ ਹੋ ਜਾਂਦਾ। ਆਹ ਦੇਖੋ, ਉਹ ਉਬਾਲਾ ਵੱਜ ਰਿਹਾ ਹੈਗਾ, ਠੀਕ ਹੈ। ਇੱਧਰਲੇ ਪਾਸੇ ਮਤਲਬ ਅੱਗ ਉਡਾਈ ਜਾਂਦੀ ਹੈ। ਔਰ ਜਿਹੜਾ ਤੁਸੀਂ ਇਹ ਦੇਖ ਰਹੇ ਹੋ, ਮਤਲਬ ਇੱਕ ਤਰ੍ਹਾਂ ਦਾ ਕਚਰਾ ਪਿਆ ਹੈਗਾ, ਜਿਹੜਾ ਗੰਨਾ ਪੀੜਿਆ ਜਾਂਦਾ ਉਸ ਨੂੰ ਸੁਕਾਇਆ ਜਾਂਦਾ ਔਰ ਸੁਕਾ ਕੇ ਉਸੇ ਨੂੰ ਹੀ ਯੂਜ਼ ਕੀਤਾ ਜਾਂਦਾ, ਕਿਉਂਕਿ ਅਗਰ ਇਸ ਆਪਣੇ ਗੱਲ ਕਰੋ ਤਾਂ ਬਾਲਣ ਵਗੈਰਾ ਦਾ ਬਹੁਤ ਜ਼ਿਆਦਾ ਖਰਚਾ ਹੋ ਜਾਂਦਾ। ਤਾਂ ਜਿਵੇਂ ਤੁਸੀਂ ਟਰਾਲੀ ਦੇ ਵਿੱਚ ਦੇਖ ਰਹੇ ਹੋ, ਇਹ ਟਰਾਲੀ ਨੂੰ ਉਸ ਤੋਂ ਬਾਅਦ ਇੱਧਰਲੀ ਸਾਈਡ ਦੇ ਉੱਤੇ ਉਤਾਰ ਦਿੱਤਾ ਜਾਏਗਾ ਲਿਜਾ ਕੇ ਅਤੇ ਉਸ ਤੋਂ ਬਾਅਦ ਧੁੱਪ ਨਾਲ ਇਹ ਸੁੱਕ ਜਾਂਦਾ ਔਰ ਫਿਰ ਇਸੇ ਨੂੰ ਹੀ ਵਾਪਸ ਤੁਹਾਨੂੰ ਮੈਂ ਦਿਖਾਉਣਾ ਹੈਗਾ, ਝੋਕਾ ਲਾਇਆ ਜਾਂਦਾ ਇਹਦਾ। ਆਹ ਦੇਖੋ, ਜਿਵੇਂ ਦੋ ਇਨਸਾਨ ਇੱਥੇ ਖੜ੍ਹੇ ਹੋਏ ਆ ਔਰ ਇਹਦੇ ਵਿੱਚ ਝੋਕਾ ਲਾ ਰਹੇ ਆ, ਔਰ ਇਹ ਸੇਕ ਤਿੰਨ ਕੜਾਹਿਆਂ ਤੱਕ ਪਹੁੰਚਦਾ ਇਹਦਾ। ਇਹ ਭੱਠੀ ਬਣੀ ਹੋਈ ਇੱਕ ਤਰ੍ਹਾਂ ਦੀ, ਲੰਬੀ ਭੱਠੀ ਬਣੀ ਹੋਈ ਹੈ, ਤਾਂ ਇਹ ਤਿੰਨ ਕੜਾਹਿਆਂ ਤੱਕ ਜਾ ਕੇ ਇਹਦਾ ਸੇਕਾ ਪਹੁੰਚੇਗਾ। ਇਹ ਦੇਖ ਲਓ, ਅੱਗ ਬਲ ਰਹੀ ਹੈ ਜ਼ੋਰਦਾਰ। ਤਾਂ ਇਸ ਤਰ੍ਹਾਂ ਬਾਲਣ ਦਾ ਵੀ ਖਰਚ ਹੁੰਦਾ ਹੈਗਾ। ਬਾਕੀ ਆਪਾਂ ਗੱਲ ਕਰਾਂਗੇ ਜਿਹੜਾ ਅਸਲੀ ਗੁੜ ਕੀ ਹੁੰਦਾ। ਅਸਲੀ ਗੁੜ ਉਹੀ ਹੁੰਦਾ ਜਿਹੜਾ ਗੁੜ ਤੁਸੀਂ ਆਪਣੇ ਆਪ ਜਾ ਕੇ ਆਪਦੀਆਂ ਅੱਖਾਂ ਦੇ ਸਾਹਮਣੇ ਉੱਥੋਂ ਰਸ ਨਿਕਾਲ ਕੇ ਅਤੇ ਉਸ ਰਸ ਦਾ ਗੁੜ ਬਣਾ ਕੇ ਜਦੋਂ ਦਿੱਤਾ ਜਾਂਦਾ, ਤਾਂ ਉਹ ਵੀਰੇ ਅਸਲੀ ਗੁੜ ਹੀ ਹੁੰਦਾ ਹੈ। ਠੀਕ ਹੈ, ਜਿਹੜਾ ਗੁੜ ਆਪਾਂ ਆਪਦੀਆਂ ਅੱਖਾਂ ਤੋਂ ਉਹਲੇ ਬਣਿਆ ਹੋਇਆ ਖਰੀਦ ਕੇ ਖਾਂਦੇ ਹਾਂ, ਤਾਂ ਵੀਰੇ ਉਹ ਗੁੜ ਨਹੀਂ ਹੁੰਦਾ, ਉਹ ਖੰਡ ਹੀ ਹੁੰਦੀ ਆ, ਉਹ ਰੰਗ ਪਾ ਕੇ ਤਿਆਰ ਕੀਤਾ ਜਾਂਦਾ ਅਤੇ ਆਪਾਂ ਉਹਨੂੰ ਗੁੜ ਸਮਝ ਕੇ ਖਾਂਦੇ, ਜਿਹੜਾ ਕਿ ਆਪਾਂ ਨੂੰ ਮਾਰਕੀਟ ਦੇ ਵਿੱਚ ਤੀਹ ਪੈਂਤੀ ਰੁਪਏ ਕਿੱਲੋ ਮਿਲ ਜਾਂਦਾ ਹੈਗਾ ਅਤੇ ਆਪਾਂ ਉਸ ਦਾ ਸੇਵਨ ਕਰਦੇ ਹਾਂ। ਅਤੇ ਅੱਜ ਕੱਲ੍ਹ ਆਪਾਂ ਗੱਲ ਕਰੀਏ ਸ਼ੂਗਰ ਵਗੈਰਾ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਵੱਧ ਚੁੱਕੀਆਂ, ਤਾਂ ਉਹਨਾਂ ਤੋਂ ਬਚਾਅ ਕਰੋ ਵੀਰੇ ਕਿ ਆ ਤੁਸੀਂ ਆਪਣੇ ਆਪ ਦਾ ਗੰਨਾ ਹੀ ਬੀਜੋ ਔਰ ਉਸ ਉਸ ਦਾ ਗੁੜ ਕਢਵਾ ਕੇ ਖਾਓ। ਜਿਵੇਂ ਆਹ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਆ ਚੱਕ ਪੱਖੀ, ਕਾਫੀ ਫੇਮਸ ਹੈ ਇਹ। ਨਹਿਰਾਂ ਦੇ ਉੱਪਰ ਘੱਟੋ ਘੱਟ ਚਾਰ ਪੰਜ ਘਲਾੜੇ ਨੇ ਔਰ ਬਹੁਤ ਵਧੀਆ ਗੁੜ ਬਣਾ ਕੇ ਦਿੰਦੇ ਨੇ ਸਾਰੇ। ਪਰ ਇਹ ਬਲਜੀਤ ਸਿੰਘ ਨਾਮ ਹੈ, ਬਿਲਕੁਲ ਨਹਿਰ ਦੇ ਉੱਪਰ ਇਹਦਾ ਹੈਗਾ, ਜਿਹੜਾ ਆਪਾਂ ਮੁਕਤਸਰ ਨੂੰ ਜਾਂਦੀ ਰੋਡ 'ਤੇ ਲਾਸਟ ਦੇ ਵਿੱਚ ਉਹਨਾਂ ਦਾ ਘਲਾੜਾ ਹੈਗਾ ਔਰ ਵਧੀਆ ਗੁੜ ਬਣਾ ਕੇ ਦਿੰਦੇ ਨੇ ਅਤੇ ਤੁਸੀਂ ਇਹਨਾਂ ਕੋਲੋਂ ਬਣਾ ਸਕਦੇ ਹੋ। ਅਗਰ ਆਪਾਂ ਗੱਲ ਕਰੀਏ ਗੁੜ ਦੀ, ਤਾਂ ਕਹਿੰਦੇ ਤਿੰਨ ਕੁਆਂਟਲ ਦੇ ਵਿੱਚੋਂ ਅਠਾਰਾਂ, ਤਿੰਨ ਕੁਆਂਟਲ ਜਿਹੜਾ ਗੰਨਾ ਹੈਗਾ, ਉਹਦੇ ਵਿੱਚੋਂ ਚੌਵੀ ਪੱਚੀ ਕਿੱਲੋ ਗੁੜ ਕਹਿੰਦੇ ਨਿਕਲਦਾ ਹੈਗਾ। ਔਰ ਆਪਾਂ ਸਹੀ ਗੱਲ ਕਰੀਏ ਰੇਟ ਦੀ, ਤਾਂ ਤਕਰੀਬਨ ਇੱਕ ਕਿੱਲੋ ਗੁੜ ਬਣਵਾਉਣ 'ਤੇ ਇਹ ਪੰਦਰਾਂ ਅਠਾਰਾਂ ਰੁਪਏ ਖਰਚਾ ਵੀ ਲੈਂਦੇ ਹੈਗੇ ਆ। ਤਾਂ ਤਕਰੀਬਨ ਸੱਤਰ ਰੁਪਈਏ ਤੋਂ ਲੈ ਕੇ ਨੱਬੇ ਰੁਪਈਏ ਦੇ ਕਰੀਬ ਜਾ ਕੇ ਗੁੜ ਪੈਂਦਾ ਇੱਕ ਕਿੱਲੋ, ਤਾਂ ਉਹ ਅਸਲੀ ਗੁੜ ਫਿਰ ਉਹੀ ਹੈ। ਠੀਕ ਹੈ, ਔਰ ਜਦੋਂ ਆਪਾਂ ਗੁੜ ਨੂੰ ਖਾਂਦੇ ਹਾਂ ਤਾਂ ਜਾੜ ਦੇ ਵਿੱਚ ਕੋਈ ਕਿਰਕਰੇ ਦੀ ਆਵਾਜ਼ ਨਹੀਂ ਹੋਣੀ ਚਾਹੀਦੀ। ਅਗਰ ਆਪਾਂ ਕਾਚੂ ਨੂੰ ਨਾਲ ਵੀ ਉਹਨੂੰ ਕੱਟਣ ਵੀ ਬੈਠ ਜਾਂਦੇ ਨਾ, ਗੁੜ ਨੂੰ ਕਾਚੂ ਨਾਲ ਕੱਟਣ ਲੱਗਦੇ ਹਾਂ, ਤਾਂ ਫਿਰ ਵੀ ਉਹ ਕਾਚੂ ਦੇ ਪਤਾ ਚੱਲਦਾ, ਸਰਕ ਸਰਕ ਦੀ ਆਵਾਜ਼ ਆਉਂਦੀ ਹੈ, ਤਾਂ ਉਹ ਸਮਝ ਲਓ ਇਹਦੇ ਵਿੱਚ ਖੰਡ ਮਿਕਸ ਹੈਗੀ ਹੈ। ਤਾਂ ਤੁਸੀਂ ਆਪਦਾ ਗੁੜ ਬਣਾਓ ਔਰ ਖਾਓ। ਬੜੀਆਂ ਵੀਡੀਓ ਤੁਸੀਂ YouTube 'ਤੇ ਦੇਖਦੇ ਹੋਵੋਗੇ ਵੀ ਆ ਜਾਓ ਤੁਹਾਨੂੰ ਅਸਲੀ ਗੁੜ ਦੀ ਪਛਾਣ ਦੱਸੀਏ, ਇਹ ਦੱਸੀਏ, ਉਹ ਦੱਸੀਏ। ਵੀਰੇ, ਅਸਲੀ ਗੁੜ ਉਹੀ ਹੈ ਜਿਹੜਾ ਤੁਸੀਂ ਆਪਦੇ ਕੋਲ ਬੈਠ ਕੇ ਬਣਵਾਓਗੇ। ਧੰਨਵਾਦ ਜੀ।